ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਕਬੂਤਰਾਂ ਭਰਾਵਾਂ ਨੂੰ। ਹੋਰ ਠੀਕ ਠਾਕ ਸਾਰੇ? ਵਧੀਆ। ਅੱਛਾ, ਕੱਲ੍ਹ ਦੀ ਇੱਕ ਵੀਡੀਓ ਪਈ ਆ ਮਲੇਰਕੋਟਲੇ ਤੋਂ, ਮੇਰੇ ਉਸਤਾਦ ਜੀ ਫਕੀਰੀਆ ਖਾਨ ਜੀ ਨੇ ਪਾਈ ਆ, ਕਹਿੰਦੇ ਪਾਰਟੀ ਚੋਂ ਕੱਢਤਾ। ਮੈਂ ਔਰ ਇੱਕ ਰਾਹਤ ਇੰਦੌਰੀ ਦਾ ਸ਼ੇਰ ਆ, ਉਹ ਕਹੂੰਗਾ, अच्छा किया तूने मुझसे किनारा करके, मैंने खुद इरादा इरादा कर लिया था तुझे छोड़ने का। ਚਲੋ, ਮੈਂ ਉਸਤਾਦ ਜੀ ਤੁਹਾਡੀ ਇੱਜ਼ਤ ਕਰਦਾ, ਬਹੁਤ ਦਿਲੋਂ ਕਰਦਾ ਸੀ, ਔਰ ਘਰੇ ਆਏ ਹਾਂ ਤੁਹਾਡੇ ਕੋਲ, ਉੱਠੇ ਬੈਠੇ ਰਹੇ ਹਾਂ, ਰਾਤਾਂ ਕੱਟੀਆਂ ਨੇ, ਅੰਮੀ ਨੇ ਬੜਾ ਪਿਆਰ ਦਿੱਤਾ। ਤੁਸੀਂ ਵੀ ਵਧੀਆ ਹੋ, ਪਰ ਕਈ ਵਾਰ ਕਹਿੰਦੇ ਨੇ ਵੀ ਬਾਹਲੇ ਵਧੀਆ ਫਲ ਨੂੰ ਜੇ ਗਲੇ ਹੋਏ ਫਲਾਂ 'ਚ ਰੱਖ ਦਈਏ ਤਾਂ ਉਹ ਵੀ ਗਲ ਜਾਂਦਾ, ਤੁਹਾਡਾ ਸ਼ਾਇਦ ਉਹੀ ਹਾਲ ਹੋ ਗਿਆ। ਅਤੇ ਮੈਂ ਜਿਹੜੀ ਇਹ ਕਬੂਤਰਬਾਜ਼ੀ ਆ, ਚਲੋ ਕੋਈ ਵੀ ਆਪਾਂ ਕਿਸੇ ਨੂੰ ਦਿਲ 'ਚ ਵਸਾਉਣ ਦੀ ਗੱਲ ਹੁੰਦੀ ਆ, ਜਦੋਂ ਕੋਈ ਉਸਤਾਦ ਬਣਾਉਣਾ ਹੋਵੇ, ਕਿਸੇ ਨਾਲ ਯਾਰੀ ਪਾਉਣੀ ਹੋਵੇ, ਕਿਸੇ ਨਾਲ ਦੋਸਤੀ ਪਾਉਣੀ ਹੋਵੇ ਨਾ, ਤਾਂ ਬੰਦੇ ਨੂੰ ਦਿਲ 'ਚ ਵਸਾਈ ਜਾ। ਅਤੇ ਮੈਂ ਤੁਹਾਨੂੰ ਦਿਲ 'ਚ ਵਸਾ ਕੇ ਹੀ ਉਸਤਾਦ ਬਣਾਇਆ ਸੀਗਾ। ਹਾਲਾਂਕਿ ਮੇਰੀ ਉਮਰ ਉਸ ਟਾਈਮ ਚੌਦਾਂ ਸਾਲ ਸੀਗੀ ਜਦੋਂ ਮੈਨੂੰ ਡੈਡੀ ਹੋਣਾਂ ਨੇ ਤੁਹਾਡਾ ਸ਼ਾਗਿਰਦ ਬਣਾਇਆ, ਅਤੇ ਅੱਜ ਮੈਂ ਅਠਤਾਲੀ ਸਾਲ ਦਾ, ਅਤੇ ਤੇਤੀ ਸਾਲ ਹੋ ਗਏ ਮੈਨੂੰ ਸ਼ਾਗਿਰਦ ਬਣਿਆ ਨੂੰ। ਅਤੇ ਇਹਨਾਂ ਤੇਤੀ ਸਾਲਾਂ ਦੇ ਵਿੱਚ ਮੈਨੂੰ ਲੱਗਦਾ ਮੈਂ ਕਦੇ ਤੁਹਾਡੇ ਤੋਂ ਕਦੇ ਕੋਈ ਪੁੱਛਿਆ ਹੋਣਾ ਕਬੂਤਰਬਾਜ਼ੀ ਦੇ ਮਸਲੇ 'ਚ, ਹਾਂ ਹਾਲ ਚਾਲ ਪੁੱਛਿਆ ਕਰੇ ਗਏ ਹਾਂ ਇੱਕ ਦੂਜੇ ਦੇ, ਜਾਂ ਕਦੇ ਡੈਡੀ ਨੇ ਤੁਹਾਨੂੰ ਕੁਛ ਪੁੱਛਿਆ ਹੋਵੇ, ਚਲੋ। ਪਰ ਤੇਤੀ ਸਾਲ ਦੇ ਵਿੱਚ ਮੈਨੂੰ ਐਂ ਸੀਗਾ ਵੀ ਚਲੋ ਇੱਕ ਫਾਦਰ ਸਾਹਿਬ ਮੇਰੇ ਉਸਤਾਦ ਲਾਲ ਚੰਦ ਸਿੱਧੂ ਜੀ ਅਤੇ ਇੱਕ ਤੁਸੀਂ, ਦੋ ਵੱਡੇ ਹੋ ਸਾਡੀ ਜ਼ਿੰਦਗੀ 'ਚ ਵੱਡੇ ਹੋ, ਪਰ ਤੁਸੀਂ ਬੜੱਪਨ ਨਹੀਂ ਦਿਖਾਇਆ। ਤੁਸੀਂ ਗਲੇ ਫਰੂਟਾਂ ਵਿੱਚ ਪੈ ਕੇ ਗਲੇ ਹੋਏ ਬਣ ਗਏ। ਗੁਸਤਾਖੀ ਮਾਫ ਕਰਨਾ ਮੇਰੀ ਇਸ ਗੱਲ ਤੋਂ ਮੈਂ ਕਹਿ ਰਿਹਾ ਇਹ। ਇਹ ਦਿਲਾਂ 'ਚ ਵਸਣ ਦੇ ਮਸਲੇ ਹੁੰਦੇ ਆ ਉਸਤਾਦ ਜੀ। ਮੈਂ ਆਪਾਂ ਤੁਹਾਨੂੰ ਦਿਲੋਂ ਰਿਸਪੈਕਟ ਦਿੰਦੇ ਸੀਗੇ, ਪਰ ਜਦੋਂ ਤੁਸੀਂ ਛੰਮੀ ਬੇਈਮਾਨ ਦੇ ਮਗਰ ਲੱਗ ਕੇ ਛੰਮੀ ਦੇ ਪ੍ਰੋਗਰਾਮ 'ਤੇ ਆਏ, ਦਿਲੋਂ ਤਾਂ ਤੁਹਾਨੂੰ ਉਸੇ ਦਿਨ ਹੀ ਕੱਢਤਾ ਸੀਗਾ। ਮੈਂ ਆਪ ਨਹੀਂ ਤੁਹਾਡੀ ਇਨਸਲਟ ਕਰਨੀ ਚਾਹੁੰਦਾ ਸੀ ਕਿਉਂਕਿ ਤੁਹਾਡੀ ਉਮਰ ਵੱਡੀ ਆ ਔਰ ਤੁਹਾਡੀ ਗੋਦੀ 'ਚ ਰਹੇ ਹਾਂ, ਇਸ ਕਰਕੇ ਖੁਦ ਨੂੰ ਚੰਗਾ ਨਹੀਂ ਲੱਗਦਾ ਸੀਗਾ ਵੀ ਮੈਂ ਖੁਦ ਕਹਾਂ ਵੀ ਮੈਂ ਆਪਣੇ ਉਸਤਾਦ ਨੂੰ ਛੱਡਤਾ ਕਿਉਂਕਿ ਮੇਰਾ ਉਸਤਾਦ ਬੇਈਮਾਨ ਨਿਕਲਿਆ, ਬੇਈਮਾਨਾਂ ਦੇ ਨਾਲ ਰਲ ਗਿਆ। ਮੈਨੂੰ ਇਹ ਕਹਿੰਦੇ ਨੂੰ ਖੁਦ ਨੂੰ ਸ਼ਰਮ ਆਉਂਦੀ ਸੀਗੀ ਵੀ ਨਾ ਯਾਰ ਕਾਹਨੂੰ ਇਹ ਗੱਲ ਕਹਿਣੀ ਆ, ਚਲੋ ਕੋਈ ਗੱਲ ਨਹੀਂ, ਵੱਡੇ ਨੇ ਜੇ ਗਲਤੀ ਕਰ ਲਈ, ਅਸੀਂ ਤਾਂ ਛੋਟੇ ਹਾਂ, ਕੋਈ ਗੱਲ ਨਹੀਂ, ਠੀਕ ਆ ਬਸ ਜਿਵੇਂ ਚੱਲ ਰਿਹਾ ਚੱਲੀ ਜਾਣ ਦਿਓ। ਪਰ ਕੱਲ੍ਹ ਤੁਸੀਂ ਜਿਹੜੀ ਚੰਦ ਭੜਕਾਊ ਅਨਸਰਾਂ ਦੇ ਗੱਲਾਂ 'ਚ ਆ ਕੇ ਚਲੋ ਗੱਲ ਕਹਿ ਤੀ ਆ ਮੈਂ ਵਿੱਕੀ ਨੂੰ ਪਾਰਟੀ 'ਚੋਂ ਕੱਢਤਾ ਜਾਂ ਕਹਾਤਾ ਹੈ ਨਾ ਤੁਸੀਂ, ਪਰ ਗੱਲ ਉਰੇ ਨਹੀਂ ਮੁੱਕਦੀ ਉਸਤਾਦ ਜੀ। ਗੱਲ ਇਹ ਹੈ ਵੀ ਤੁਸੀਂ ਖੜ੍ਹੇ ਕਿਹਦੇ ਨਾਲ ਹੋ? ਗੱਲ ਇਹ ਹੈ ਤੁਸੀਂ ਸਾਥ ਕਿਹਨਾਂ ਦਾ ਦਿੱਤਾ ਪਿਛਲੇ ਤੇਤੀ ਸਾਲ 'ਚ। ਐਂ ਦੱਸ ਦਿਓ ਵੀ ਸਾਡੀ ਕੀ ਗਲਤੀ ਰਹੀ ਹੈ। ਕਬੂਤਰਬਾਜ਼ੀ ਨੂੰ ਲੈ ਕੇ ਛੱਡੋ, ਘਰ ਦੇ ਮਸਲਿਆਂ 'ਚ ਵੀ ਘਰੇ ਆਇਆ, ਛੋਟੀ ਭੈਣਾਂ ਉਹਨਾਂ ਕੋਲ, ਜੱਗੂ ਕੋਲ, ਸਾਰਿਆਂ ਕੋਲ ਕਦੇ ਤੁਹਾਨੂੰ ਉਲਾਂਭੇ ਦਾ ਮਾ- ਮੌਕਾ ਦਿੱਤਾ ਹੋਵੇ ਕਿਸੇ ਗੱਲ ਦਾ, ਹੈ ਨਾ, ਜਾਂ ਡੈਡੀ ਹੁਣਾਂ ਕੋਲੋਂ ਕੋਈ? ਮੈਂ ਤੁਹਾਡੇ ਕੋਲੋਂ ਕੋਈ ਸਫਾਈ ਨਹੀਂ ਲੈ ਰਿਹਾ, ਨਾ ਕੋਈ ਸਫਾਈ ਮੈਨੂੰ ਦੇਣ ਦੀ ਲੋੜ ਹੈ, ਕਿਉਂਕਿ ਮੇਰੇ ਕਿਰਦਾਰ ਨੂੰ, ਮੇਰੇ ਬਾਪ ਦੇ ਕਿਰਦਾਰ ਨੂੰ, ਮੇਰੇ ਭਾਈ ਦੇ ਕਿਰਦਾਰ ਨੂੰ ਦੁਨੀਆ ਜਾਣਦੀ ਹੈ ਅਤੇ ਜਿਹੜੇ ਤੁਹਾਡੇ ਆਲੇ ਦੁਆਲੇ ਬੈਠੇ ਨੇ ਉਹਨਾਂ ਦੇ ਕਿਰਦਾਰਾਂ ਨੂੰ ਵੀ ਦੁਨੀਆ ਜਾਣਦੀ ਹੈ। ਚਲੋ ਹੁਣ ਤੁਸੀਂ ਕਰ ਹੀ ਲਿਆ ਐਡਾ ਵੱਡਾ ਫੈਸਲਾ, ਕੋਈ ਗੱਲ ਨਹੀਂ ਹੈਗੀ। ਦਿਲੋਂ ਤਾਂ ਮੈਂ ਤੁਹਾਨੂੰ ਪਹਿਲਾਂ ਹੀ ਕੱਢ ਚੁੱਕਿਆ ਸੀਗਾ। ਇਹ ਹੈ ਵੀ ਮੈਂ ਬਦਤਮੀਜ਼ੀ ਨਹੀਂ ਕਰਨਾ ਚਾਹੁੰਦਾ ਸੀ ਕਿ ਮੇਰੀ ਫਿਤਰਤ ਨਹੀਂ ਹੈ ਕਿਸੇ ਨੂੰ ਬਦਮਾ ਬੋਲ ਬੋਲਣਾ। ਮੈਂ ਸ਼ੁਰੂ ਤੋਂ ਹੁਣ ਤੱਕ ਜਿੰਨੀ ਵੀ ਕਬੂਤਰਬਾਜ਼ੀ ਦੇ ਮਸਲੇ 'ਚ ਵੀਡੀਓ ਪਾਈਆਂ ਨੇ, ਉਹ ਹਮੇਸ਼ਾ ਹੀ ਗੱਲਾਂ ਦਾ ਜਵਾਬ ਦਿੱਤਾ, ਕਿਸੇ ਨਾਲ ਵੀ ਹੋਈਆਂ ਨੇ। ਮੈਂ ਕਦੇ ਆਪ ਬਦਮੀ ਵੀਡੀਓ ਪਹਿਲੇ ਨਹੀਂ ਪਾਈ, ਹਮੇਸ਼ਾ ਜਵਾਬ ਦਿੱਤਾ ਔਰ ਹੁਣ ਵੀ ਮੈਂ ਜਵਾਬ ਹੀ ਦੇ ਰਿਹਾ ਤੁਹਾਨੂੰ, ਜਿਹੜੀ ਤੁਸੀਂ ਇਹ ਮੈਨੂੰ ਪਾਰਟੀ 'ਚੋਂ ਕੱਢਿਆ। ਅਤੇ ਇਹ ਇਕੱਲੀ ਪਾਰਟੀ ਦਾ ਮਸਲਾ ਨਹੀਂ ਸੀਗਾ, ਆਪਣਾ ਤਾਂ ਪਰਿਵਾਰਕ ਮਸਲਾ ਸੀਗਾ। ਤੁਹਾਨੂੰ ਪਤਾ ਜੱਗੂ ਦੀ ਨੌਕਰੀ ਦਾ ਸਾਰਾ ਕੁਛ ਹੈ ਨਾ। ਚਲੋ ਮੈਂ ਗੱਲਾਂ ਕਹਿ ਕੇ ਆਪਣੇ ਆਪ 'ਚ ਵਡਿਆਈ ਨਹੀਂ ਲੈਣਾ ਚਾਹੁੰਦਾ ਵੀ ਨੌਕਰੀ ਕਿਵੇਂ ਲੱਗੀ ਆ, ਕਿਵੇਂ ਡੈਡੀ ਨੇ ਤੁਹਾਡੀ ਮਦਦਾਂ ਕੀਤੀਆਂ, ਕਿਵੇਂ। ਚਲੋ ਛੱਡ ਦਿਓ ਗੱਲਾਂ, ਮੈਂ ਉਹੀ ਵਡਿਆਈ ਨਹੀਂ ਲੈਣਾ ਚਾਹੁੰਦਾ ਗੱਲ ਨੂੰ ਕਹਿ ਕੇ। ਪਰ ਤੁਸੀਂ ਗਲੇ ਹੋਏ ਫਰੂਟਾਂ ਵਿੱਚ ਬੈਠ ਕੇ ਗਲੇ ਹੋਏ ਬਣ ਗਏ, ਗੁਸਤਾਖੀ ਮਾਫ ਫੇਰ। ਅਤੇ ਹਾਂ, ਗੱਲ ਸੁਣੋ ਸ਼ੰਮੀ, ਓ ਸ਼ੰਮੀ, ਤੂੰ ਕਹਿ ਰਿਹਾ ਝੰਡੀ ਝੰਡੀ ਝੁੰਡੀ, ਤੇਰੀ ਕਿਹੜੀ ਝੰਡੀ? ਤੇਰੀ ਝੰਡੀ 'ਚ ਡੰਡੀ ਨਹੀਂ ਹੈ। ਪਹਿਲਾਂ ਕਿਰਦਾਰ ਬਣਾ, ਔਕਾਤ ਬਣਾ, ਸਮਝ ਗਿਆ? ਬੇਈਮਾਨ ਬੰਦਿਆਂ ਨਾਲ ਕਾਹਦੀਆਂ ਸ਼ਰਤਾਂ? ਤੂੰ ਕਬੂਤਰ ਬਦਲਣ ਵਾਲਾ ਬੰਦਾ, ਤੈਨੂੰ ਦੱਸ ਦਿੰਦਾ ਮੈਂ, ਹੁਣ ਮੈਂ ਦੱਸਦਾ, ਤੂੰ ਐਸਾ ਬੰਦਾ ਜਿਹੜਾ ਅੱਗੇ ਛੱਡ ਛੱਡ ਕਬੂਤਰ ਉਡਵਾਉਂਦਾ ਲੋਕਾਂ ਨਾਲ। ਤੂੰ ਅੱਜ ਤੋਂ ਚਾਰ ਪੰਜ ਸਾਲ, ਛੇ ਸਾਲ ਪਹਿਲਾਂ ਵੀ ਐਵੇਂ ਕਰਿਆ ਕਰਤੂਤ ਕੋਈ ਸਨੌਰ ਕਿਸੇ ਨਾਲ ਸ਼ਰਤ ਸੀ ਤੇਰੀ, ਤੈਨੇ ਉਦੋਂ ਵੀ ਕਬੂਤਰ ਛੁਡਵਾਏ ਸੀਗੇ, ਜਿਹਦੇ ਛੁਡਵਾਏ ਸੀ ਉਹਨੂੰ ਪਤਾ ਆ, ਉਹ ਤੋਂ ਕਹਾ ਵੀ ਦਊਂਗਾ ਜੇ ਕਹੇਗਾ, ਹੈ ਨਾ। ਹੁਣ ਵੀ ਤੂੰ ਰਾਹੁਲ ਉਹਨਾਂ ਦੇ ਕਬੂਤਰਾਂ ਦੇ ਕਬੂਤਰ ਛੁਡਵਾਏ ਨੇ, ਮੈਨੇ ਆਪ ਜਾਂਦੇ ਨੇ ਬੰਦੇ ਦੇਖੇ ਨੇ, ਮੇਰੇ ਨਾਲ ਸੀਗਾ ਕੋਈ ਬੰਦਾ ਖਾਸ, ਉਹਨੂੰ ਦੱਸਿਆ ਮੈਂ ਕਿਹਾ ਦੇ ਕਬੂਤਰ ਜਾ ਰਹੇ ਨੇ, ਹੈ ਨਾ। ਇਹੋ ਜਿਹੀ ਕਰਤੂਤਾਂ ਬੰਦਾ ਕਰਨ ਵਾਲੇ ਨਾਲ ਮੈਂ ਕੀ ਸ਼ਰਤਾਂ ਲਾਵਾਂ, ਜਿਹਦਾ ਕਿਰਦਾਰ ਹੀ ਸਾਫ਼ ਨਹੀਂ ਹੈ। ਕਬੂਤਰਬਾਜ਼ੀ ਦਾ ਦੂਜੇ ਪਾਸੇ ਗੱਲ ਹੋ ਗਈ, ਬੇਈਮਾਨੀ ਦੇ ਦਿਲ 'ਚ ਆ, ਉਹਦੇ ਨਾਲ ਕਾਹਦੀ ਸ਼ਰਤਾਂ? ਜਿਨ੍ਹਾਂ ਨੇ ਤੇਰੇ ਨਾਲ ਉਡਾਈਆਂ ਨੇ ਉਹਨਾਂ ਨੇ ਤੈਨੂੰ ਭੁਗਤਾ ਵੀ ਦਿੱਤਾ, ਚਾਲੀ ਸ਼ਰਤਾਂ ਉਡਾਈਆਂ ਤੈਨੇ, ਕੀ ਬਣਿਆ?
ਪੀਰੇ ਉਸਤਾਦ ਵੀ ਆ ਲਿਆ ਤੇਰੇ ਕੋਠੇ 'ਤੇ, ਤੈਨੇ ਬਨਾਰਸੀ ਪਾਰਟੀ ਤੋਂ ਵੀ ਲੈ ਕੇ ਪਾਣੀ ਪਾ ਲਿਆ, ਤੈਨੇ ਬਾਬਾ ਪਾਰਟੀ ਦੀ ਧੂਣੀ ਵੀ ਲਾ ਲਈ, ਕੀ ਹੋਇਆ? ਹੋਇਆ ਕੁਛ? ਪਹਿਲਾਂ ਬਣ। ਮੈਨੂੰ ਝੰਡੀਆਂ ਪਾ ਰਿਹਾ ਤੂੰ, ਹੈ ਨਹੀਂ ਤੂੰ ਝੰਡੀ ਪਾਉਣ ਜੋਗਾ। ਅਤੇ ਇੱਕ ਤੂੰ ਡੈਡੀ ਦਾ ਨਾਮ ਲੈ ਰਿਹਾ ਸਿੱਧਾ। ਮੈਂ ਐਡਾ ਬਦਤਮੀਜ਼ ਨਹੀਂ ਵੀ ਮੈਂ ਤੇਰੇ ਫਾਦਰ ਸਾਹਿਬ ਹੋਣਾ ਬਾਰੇ ਕਿਸੇ ਹੋਰ ਬਾਰੇ ਬਦਤਮੀਜ਼ੀ ਨਾਲ ਬੋਲਾਂ। ਉਹ ਤੇਰਾ ਕਿਰਦਾਰ ਆ, ਤੂੰ ਨਿਭਾ ਰਿਹਾ, ਨਿਭਾ। ਬੋਲ ਸਕਦਾ ਹੋਰ ਬੋਲ, ਜੋ ਬੋਲ ਸਕਦਾ ਗੰਦ। ਛੋਟੇ ਹੁੰਦੇ ਨਾ ਮੇਰੀ ਮਾਂ ਨੇ ਮੈਨੂੰ ਇੱਕ ਗੱਲ ਸਮਝਾਈ ਸੀ, ਕਹਿੰਦੀ ਜਦੋਂ ਤੁਸੀਂ ਕਿਤੇ ਲੰਘ ਰਹੇ ਹੋਵੋ ਨਾ, ਸਫੇਦ ਚਿੱਟੇ ਕੱਪੜੇ ਪਾਏ ਹੋਣ ਤੁਹਾਡੇ, ਅਤੇ ਇੱਕ ਸੂਰ ਚਿੱਕੜ 'ਚ ਪਲਛੱਟੇ ਮਾਰ ਰਿਹਾ ਹੋਵੇ, ਉਹਦੇ ਛਿੱਟੇ ਇੱਧਰ ਉੱਧਰ ਪੈ ਰਹੇ ਹੋਣ, ਤੁਸੀਂ ਉੱਥੇ ਕੋਲ ਦੀ ਲੰਘ ਰਹੇ ਹੋਵੋ ਅਤੇ ਉਹ ਛਿੱਟੇ ਤੁਹਾਡੇ ਉੱਪਰ ਪੈ ਜਾਣ ਅਤੇ ਤੁਸੀਂ ਉਹ ਛੱਪੜ 'ਚ ਵੜ ਕੇ ਸੂਰ ਨਾਲ ਲੜੋਗੇ ਨਹੀਂ, ਉਹ ਸੂਰ ਨੂੰ ਇਗਨੋਰ ਕਰਕੇ ਲੰਘ ਜਾਓਗੇ। ਸਮਝ ਗਿਆ? ਮੈਂ ਤੈਨੂੰ ਉਹ ਸਮਝਦਾ, ਠੀਕ ਹੈ? ਅਤੇ ਮੇਰੇ ਵਾਸਤੇ ਤੂੰ ਕੁਛ ਨਹੀਂ ਹੈਗਾ, ਕੁਛ ਵੀ ਨਹੀਂ ਹੈਗਾ। ਬਦਮਾਸ਼ ਬਣਦਾ ਤੂੰ, ਕਰ ਲਈ ਮੇਰਾ ਕਤਲ ਜਦੋਂ ਕਰਨਾ ਹੋਊਗਾ, ਜਿੱਥੇ ਮਰਜ਼ੀ ਕਰ ਲਈ, ਇਕੱਲੇ ਹੀ ਹੁੰਦਾ ਮੈਂ। ਪਹਿਲਾਂ ਵੀ ਕਿਹਾ ਤੈਨੂੰ, ਤੂੰ ਕਹਿੰਦਾ ਦਸ ਬੰਦੇ ਲੈ ਕੇ ਆ ਜੀ, ਬੰਦੇ ਲੈ ਕੇ, ਮੈਂ ਇਕੱਲਾ ਹੀ ਹੁੰਦਾ, ਮਾਰ ਲਈ ਜਿਹੜਾ ਛੁਰਾ ਮਾਰਨਾ ਮੇਰੇ, ਠੀਕ ਆ? ਅਤੇ ਬਾਕੀ ਤਮੀਜ਼ ਨਾਲ ਗੱਲ ਕਰ, ਠੀਕ ਆ? ਮੇਰੇ ਬਾਪੂ ਜੀ ਕੋਈ ਐਵੇਂ ਨਹੀਂ, ਕਬੂਤਰਬਾਜ਼ ਨਹੀਂ ਹੈ ਇਕੱਲੇ, ਉਹ ਸਮਾਜਿਕ ਤੌਰ 'ਤੇ ਉਹਨਾਂ ਨੇ ਸਮਾਜ ਦਾ ਬਹੁਤ ਕੁਛ ਕਰਿਆ ਹੋਇਆ, ਆਪਣੀ ਜਾਨ ਲਾਈ ਵੀ ਹੈ ਸਮਾਜ ਵਾਸਤੇ। ਕਬੂਤਰਬਾਜ਼ੀ ਤਾਂ ਜ਼ਿੰਦਗੀ ਦਾ ਇੱਕ ਬਹੁਤ ਛੋਟਾ ਜਿਹਾ ਮਸਲਾ। ਤੂੰ ਨਾਮ ਲੈ ਕੇ ਬਦਤਮੀਜ਼ੀ ਨਾਲ ਗੱਲ ਕਰ ਰਿਹਾ ਨਾ, ਮੇਰੀ ਫਿਤਰਤ ਨਹੀਂ ਹੈ ਮੈਂ ਹੁਣ ਤੇਰੇ ਬਾਪ ਬਾਰੇ ਕੁਛ ਬੋਲਾਂ। ਅਸੀਂ ਉਹਨਾਂ ਦੇ ਰਿਸਪੈਕਟ ਕਰਦੇ ਹਾਂ, ਉਹਨਾਂ ਦੇ ਗੋਡੀ ਹੱਥ ਲਾਉਂਦੇ ਸੀ, ਔਰ ਜਿਹਦੇ ਰਿਸਪੈਕਟ ਕਰ ਦਈਏ ਦਿਲੋਂ ਕਰਦੇ ਹਾਂ, ਕੋਈ ਤੇਰੇ ਵਾਂਗੂ ਨਾ ਅਸੀਂ ਦੋਗਲਾਪਨ ਨਹੀਂ ਕਰਦੇ। ਬਾਕੀ ਜਿਹੜੇ ਤੇਰੇ ਆਲੇ ਦੁਆਲੇ ਬੈਠੇ ਨੇ ਨਾ, ਉਹਨਾਂ ਨੂੰ ਪਤਾ ਸਾਡਾ ਅਤੇ ਤੇਰਾ ਵੀ, ਅਤੇ ਉਹਨਾਂ ਨੂੰ ਆਪਣਾ ਵੀ ਪਤਾ ਕੌਣ ਕਿੰਨੇ ਕੁ ਪਾਣੀਆਂ 'ਚ ਆ। ਇਹ ਸਾਰੀ ਕਬੂਤਰਬਾਜ਼ੀ ਦੇ ਮਸਲੇ ਨੂੰ ਛੱਡ, ਸਮਾਜ ਨੂੰ ਪਤਾ, ਠੀਕ ਹੈ? ਬਾਕੀ ਕਬੂਤਰਬਾਜ਼ੀ ਵਾਲਾ ਮਸਲਾ ਤੂੰ ਆ ਜੀ, ਕੋਈ ਗੱਲ ਨਹੀਂ, ਜਦੋਂ ਮਰਜ਼ੀ ਬਣਾ ਪਾਰਟੀ ਤੂੰ ਆਪਣੀ, ਚੇਲਾ ਬਣ ਕਿਸੇ ਦਾ, ਨਾਲ ਬੈਠਾ ਮੱਖਣ ਮੱਖਣ ਦੇ ਬਣ ਜਾ, ਫਿਰ ਆਈ ਲਾ ਲਈ ਜਿਹੜੀਆਂ ਸ਼ਰਤਾਂ ਲਾਉਣੀਆਂ ਤੈਨੇ। ਤੂੰ ਚਾਹੁੰਦਾ ਵੀ ਤੇਰੇ ਭੜਕਾਵੇਂ 'ਚ ਆ ਕੇ ਚਲੋ ਲੋ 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 ਕਰਦੀ ਹੈ, ਉਹ ਨਹੀਂ, ਮੈਂ ਤਾਂ ਤੈਨੂੰ ਕਿੱਚੜ ਵਾਲਾ ਸਮਝਦਾ, ਸਮਝ ਗਿਆ? ਤੇਰੇ ਦੋ ਛਿੱਟੇ ਪਾਉਣ ਨਾਲ ਮੇਰੇ ਉੱਪਰ ਨਾ ਮੈਂ ਮੈਲਾ ਨਹੀਂ ਹੁੰਦਾ, ਮੇਰੇ 'ਤੇ ਮੈਲ ਨਹੀਂ ਚੜ੍ਹਦੀ ਤੇਰੀ।
ਸਮਝ ਗਿਆ? ਤੇਰੀ ਮਹਿਲ ਤੈਨੂੰ ਮੁਬਾਰਕ ਹੈ। ਤੂੰ ਉਛਲ ਜਿੰਨਾ ਮਰਜ਼ੀ ਉਛਲਦਾ, ਉਛਲੀ ਚੱਲ, ਕੋਈ ਚੱਕਰ ਨਹੀਂ। ਤੂੰ ਸੋਚਦਾ ਵੀ ਤੂੰ ਮੈਨੂੰ ਪਾਰਟੀ 'ਚੋਂ ਕਢਾਤਾ, ਮੈਂ ਜਿੱਤ ਗਿਆ। ਉਹ ਪਾਰਟੀ 'ਚ ਤੂੰ ਕੱਢਿਆ ਹੋਇਆ, ਔਰ ਕਿਉਂ ਕੱਢਿਆ ਪਿਆ? ਮੇਰਾ ਕਾਰਨ ਦੱਸ। ਤੇਰਾ ਕਾਰਨ ਸਭ ਨੂੰ ਪਤਾ। ਮੇਰਾ ਕਾਰਨ ਦੱਸ, ਤੇਰਾ ਕਾਰਨ ਸਭ ਨੂੰ ਪਤਾ, ਤੇਰੀ ਕਰਤੂਤ ਸਭ ਨੂੰ ਪਤਾ। ਠੀਕ ਆ? ਬਾਹਲਾ ਉਛਲਣਾ ਕਬੂਤਰਬਾਜ਼ੀ ਦਾ ਮਸਲਾ, ਸਮਝ ਗਿਆ? ਬਾਕੀ ਸਾਰੇ ਜਿੰਨੇ ਵੀ ਕਬੂਤਰ ਵਾਲੇ ਭਰਾ ਨੇ, ਜਿੰਨੇ ਵੀ ਪੰਜਾਬ ਹਰਿਆਣੇ ਵਿੱਚ ਜਿੱਥੇ ਵੀ ਕਬੂਤਰ ਰੱਖੇ ਹੋਏ ਨੇ, ਦਿੱਲੀ, ਸਭ ਨੂੰ ਪਤਾ ਕੌਣ ਕਿੰਨੇ ਪਾਣੀਆਂ 'ਚ ਆ। ਠੀਕ ਹੈ? ਸਾਡੇ ਕਿਰਦਾਰ ਦਾ ਵੀ ਅਤੇ ਤੇਰੇ ਕਿਰਦਾਰ ਦਾ ਵੀ। ਤੂੰ ਕਿਵੇਂ ਕਬੂਤਰ ਬਦਲੇ, ਚੁਰੰਜਾ ਚੁਰੰਜਾ ਮਿੰਟ ਲਵਾਏ, ਪਤਾ ਨਹੀਂ ਤਰਵੰਜਾ ਮਿੰਟ ਲਵਾਏ, ਦੁਬਾਰਾ ਨਹੀਂ ਲੱਗੇ। ਅਤੇ ਪੱਚੀ ਤੋਂ ਛੱਬੀ ਕਰਨ ਵਾਲਾ ਵੀ ਤੇਰੇ ਨਾਲ ਹੀ ਬੈਠਾ ਮੱਖਣ, ਇੱਕੋ ਜੁੰਡਲੀ ਦੇ ਹੋ ਗਏ ਨਾ। ਚਲੋ ਕਰੋ ਮੌਜਾਂ, ਤੇਰੇ ਭੜਕਾਵੇਂ 'ਚ ਨਹੀਂ ਆਉਂਦਾ ਮੈਂ, ਤੂੰ ਕਰ ਲੈ ਜੋ ਕਰਨਾ। ਠੀਕ ਹੈ? ਸ਼ਰਤਾਂ ਉਡਾਣੀਆਂ ਕੋਈ ਗੱਲ ਨਹੀਂ, ਚੇਲਾ ਬਣ ਜਾ, ਮੱਖਣ ਦਾ ਬਣ ਜਾ ਜਾਂ ਕਿਸੇ ਹੋਰ ਦਾ ਬਣ ਜਾ, ਆ ਜੀ ਲਾ ਲਈ ਸ਼ਰਤਾਂ ਜਿੰਨੀਆਂ ਮਰਜ਼ੀ। ਠੀਕ ਹੈ? ਠੀਕ ਹੈ ਜੀ, ਸਾਰੇ ਕਬੂਤਰ ਭਰਾਵਾਂ ਨੂੰ ਬਸ ਇੱਕ ਜਵਾਬ ਦੇਣਾ ਸੀਗਾ। ਗੁੱਸਾ ਨਹੀਂ ਹੈ ਮਨ 'ਚ। ਮੈਂ ਤਾਂ ਪਹਿਲੇ ਹੀ ਉਸਤਾਦ ਨੂੰ ਮਨੋਂ ਕੱਢਤਾ ਸੀਗਾ ਜਦੋਂ ਪਤਾ ਲੱਗਿਆ ਵੀ ਉਸਤਾਦ ਬੇਈਮਾਨਾਂ ਨਾਲ ਖੜ੍ਹ ਗਿਆ ਜਾ ਕੇ। ਚੰਗੀ ਗੱਲ ਨਹੀਂ ਹੈ ਉਸਤਾਦ ਵਾਸਤੇ। ਚਲੋ ਅਸੀਂ ਤਾਂ ਬਜ਼ੁਰਗ ਸਮਝਿਆ ਸੀਗਾ, ਸਿਆਣਾ ਸਮਝਿਆ ਸੀਗਾ ਉਹ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ।